ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮਿੱਤਰੋ? ਨਹਾ ਕੇ ਤੜਕ ਤੜਕੇ ਹੋ ਗਏ ਰੈਡੀ ਤੇ ਜਾਣਾ ਅੱਜ ਮੇਲੇ ਤੇ, ਆਪਣੇ ਪਿੰਡ ਹੈਗਾ ਮੇਲਾ। ਪਹਿਲਾਂ ਮੈਂ ਰੋਟੀਆਂ ਡੱਕ ਲਈਏ, ਰੋਟੀ ਰੱਖੀ ਪਈ ਇੱਥੇ ਤੇ ਟਾਈਮ ਨੇ ਨਹਾ ਲਏ। ਟਾਈਮ ਤਾਂ ਕਿਹੜਾ 11 ਵਜੇ ਪਏ ਹੈਗੇ ਤੇ ਮਨਪ੍ਰੀਤ ਦਾ ਨਹੀਂ ਹਜੇ ਪਤਾ ਵੀ ਜਾਊਗਾ, ਜਾਊ ਸੀ ਵੈਸੇ, ਹਜੇ ਪਿਆ ਹੀ ਜਾ ਕੇ ਠਾਉਣਾ ਪਊ ਉਹ। ਬਸ ਆਪਾਂ ਰੈਡੀ ਨਹਾ ਨੂੰ ਕੇ ਜਾਵਾਂ, ਓਕੇ ਰਿਪੋਰਟ ਆ। ਆਪਾਂ ਕਿਹੜਾ ਵੀ ਬਟਨਾ ਮਲਣਾ ਹੁੰਦਾ ਗਾ। ਨਹਾ ਲਏ ਸੀ ਮਹੀਨੇ ਕੁ ਤੋਂ, ਮਹੀਨੇ ਕੁ ਤੋਂ ਨਹਾ ਨੂਹ ਕੇ ਹੋ ਗਏ ਕਾਇਮ ਤੇ ਬਸ ਚਲੋ ਚੱਲਦੇ ਆਂ ਤੇ ਮਾੜੇ ਵੇਖ ਲਈਏ ਕਬੂਤਰ ਆਪਣੇ ਤੇ ਰੋਟੀ ਖਾ ਲਈਏ, ਚੱਲਦੇ ਆਂ ਮਨਪ੍ਰੀਤ ਕੋਲੇ। ਲਓ ਬਈ, ਆ ਗਏ ਮਨਪ੍ਰੀਤ ਕੋਲੇ। ਰੋਟੀ ਰਾਟੀ ਖਾ ਲਈ ਸੀ ਤੇ ਉਹਦੇ ਨਾਲ ਗਿਆ ਸੀ ਮੈਂ ਥੋੜੀ ਲੋਅਰ ਲੋਟ ਕਰਾਉਣ ਗਏ ਸੀ ਅਸੀਂ, ਠੀਕ ਹੈ। ਲੋਅਰ ਲੋਟ ਕਰਾ ਕੇ ਉਹ ਹੋ ਜਾਂਦਾ ਤੇ ਮਾੜਾ ਕੱਪੜੇ ਕੁੱਪੜੇ ਪਾਈ ਜਾਂਦਾ ਗਾ। ਤੇ ਫਿਰ ਚੱਲਦੇ ਆ ਮੇਲੇ ਤੇ। ਤੇ ਇੱਕ ਦੋ ਬੰਦੇ ਆਪਣੇ ਹੋਰ ਵੀ ਐ, ਠੀਕ ਹੈ, ਬਲਜੀਤ ਵਰਗੇ ਤੇ ਗੋਲੀ ਵਰਗੇ, ਉਹ ਕਹਿੰਦੇ ਸਾਨੂੰ ਵੀ ਨਾਲ ਲੈ ਜਾਓ। ਮੈਂ ਕਿਹਾ ਕੋਈ ਨਹੀਂ ਚੱਲਦੇ ਆ ਤੇ ਉਹਨਾਂ ਨੂੰ ਆ ਜਾਂਦੇ ਤੇ ਫਿਰ ਦਿਖਾਉਣੇ ਆ ਤੁਹਾਨੂੰ ਮੇਲੇ 'ਚ ਜਾ ਕੇ ਕੀ ਬਣਦਾ ਹੈ। ਹਾਂਜੀ, ਆ ਗਏ ਮੇਲੇ ਤੇ ਆਪਣੇ ਪਿੰਡ ਵਾਲੇ ਤੇ। ਲੈ ਵੀ ਚਾਚਾ, ਲਾਈਵ ਨਾ ਹੋ ਜਾਈਏ ਪਰ ਮੈਂ ਹੁਣ ਜਾਵਾਂ ਜੇ ਸਟੋਰੀ ਪਾ ਦੇਂਗਾ ਇੱਕ।
ਲਾਈਵ ਸਟੋਰੀ ਤਾਂ ਪਾਇਆ ਕੋਈ ਫਾਇਦਾ ਨਹੀਂਗਾ।
ਚੌੜ ਨਹੀਂ,
ਡੰਗ ਲੈਣਾ ਦੋਨੇ ਟੈਂਪੂ ਆਏ।
ਜੇ ਕਰ ਸਕਦਾ ਕਰ ਦੇ।
ਇੱਕ ਦੋਨੇ ਇੱਕੋ ਜਿਹੇ।
ਹੈਂ? ਜੇ ਕਰ ਸਕਦਾ ਸਟੋਰੀ ਪਾ ਦੇ, ਪਾ ਦੇ।
ਸਟੋਰੀ ਤਾਂ ਪਾ ਦੂੰਗਾ ਪਰ ਫਾਇਦਾ ਕੋਈ ਨਹੀਂ ਲਾਈਵ ਹੋਣ ਦਾ।
ਕਾਰਨ ਕੀ ਆ?
ਹੈਲੋ।
ਗੋਲੀ ਕੋਈ ਲਾ ਦੇ ਆਈਟਮ ਹੁਣ।
ਸਤਿ ਸ਼੍ਰੀ ਅਕਾਲ ਜੀ।
ਹੁਣ ਲਾ, ਹੁਣ ਆਪਾਂ ਵਲੌਗਿੰਗ ਹੁਣ ਕਰ ਦਿਆਂਗੇ। ਚੱਲ ਇਹਨੂੰ ਆਏ ਦੇ ਪ੍ਰਧਾਨ।
ਸਰ ਵੀ ਫਿਰਦੇ ਆ।
ਓ ਮਨਪ੍ਰੀਤ,
ਮਨਪ੍ਰੀਤ।
ਚੱਲ ਉਹ ਯਾਦਾਂ ਵੀ ਤਾਜ਼ੀਆਂ ਹੀ ਹੋਣੀਆਂ।
ਪੁਰਾਣੀਆਂ ਯਾਦਾਂ ਤਾਜ਼ਾ ਕਰੀ ਜਾਂਦਾ।
ਕੀ ਆ ਭੈਣ ਚੋ। ਦੇਖੀ ਲੈ, ਹੁਣ ਬਿਮਾਰ ਹੋਇਆ, ਪਹਿਲਾਂ ਕਿੱਥੇ ਤੇਰਾ ਗਿਆ ਇਹ? ਹੁਣ ਤੂੰ ਬਿਮਾਰ ਹੋਣਾ ਹੈ।
ਸੋਹਣੀ ਲੱਗਦੀ ਪੱਗ ਉਹਦੇ, ਸੋਹਣੀ ਬੰਨੀ ਰੱਖਣ।
ਆ ਲੌਂਡਾ ਵਾਲਾ ਦਾ ਭੈਣ ਦੇ ਨਾਲ ਲਾ ਦੇ ਨਾਲ ਦੇ।
ਨਹੀਂ, ਸੋਹਣਾ ਲੱਗਦਾ ਤੇਰੇ ਪੱਗ।
ਹੈਂ?
ਪੱਗ ਬੰਨ ਕੇ
ਲੈ ਬਈ।
ਅਸਮਾਨ ਤੇ ਨਿਕਲਿਆ ਚੰਨ
ਆ ਜਾਓ ਜੀ ਹੁਣ ਮੇਲੇ ਤੇ।
ਨਾਲੇ ਨਿਕਲੇ ਤਾਰੇ।
ਜੂਸ ਉਹਨਾਂ ਨੂੰ ਆ ਗਏ
ਨਜ਼ਾਰੇ, ਨਜ਼ਾਰੇ।
ਨਜ਼ਾਰੇ, ਨਜ਼ਾਰੇ।
ਬਲਜੀਤ ਵੀ ਨਜ਼ਾਰੇ ਬੋਲਦਾ ਪੂਰੇ। ਉਹ ਭੈਣ ਦੀ ਦਿਖਾਉਣਾ।
ਬੜਾ ਹੀ ਵਧੀਆ ਕੁਆਲਿਟੀ ਦਾ ਗੰਨੇ ਦਾ ਜੂਸ ਪੀਣਾ ਹੈ।
ਹੈਪੀ ਉਸਤਾਦ ਜੀ। ਪੂਰਾ ਮਾਹੌਲ ਸਿਰਾ ਹੈ। ਓਕੇ ਰਿਪੋਰਟ ਹੈ। ਇੱਕ ਮਿੰਟ ਜੀ, ਕਿੱਧਰ ਗਏ ਬੰਦੇ ਆਪਣੇ? ਬੰਦੇ ਕਿੱਧਰ ਗਏ? ਆ ਫਿਰਦਾ ਤੇਰਾ, ਤੈਨੂੰ ਭਾਲਦੇ ਫਿਰਦੇ ਸੀ ਓਏ।
ਸਟੋਰੀ ਪਾਈ ਜਾਂਦਾ।
ਸਟੋਰੀ ਪਾਈ ਨੇ, ਚੱਲ ਪਾ ਦੇ ਸਟੋਰੀ। ਲੈ ਵੇਖੀ ਚਲੋ ਕਿਹੜਾ ਮੇਰਾ ਜਿਹੜਾ ਨਹੀਂ ਵੀਰ ਭਰਾ ਆ ਸਕਦੇ ਤੇ ਆਪਾਂ ਲਾਈਵ ਕੀ ਦੇਖ ਲਓ, ਲਾਈਵ ਕੀ ਨਾ Video ਬਣਾਵਾਂਗੇ।
ਨਿੰਬੂ ਪਾ ਕੇ ਤਿਆਰ ਕੀਤਾ ਹੋਇਆ ਬੜਾ ਹੀ ਵਧੀਆ ਤਾਜ਼ੇ ਗੰਨੇ ਦਾ ਜੂਸ ਪੀਣਾ ਹੈ ਨਾ।
ਓ ਬੜੇ ਚਲੋ ਫੇਰ ਦਿਖਾਉਣੇ ਤੁਹਾਨੂੰ ਲੇਡੇ। ਕਿਉਂ ਕੁੱਤਿਆਂ ਨੂੰ ਤੇਰਾ ਫੋਨ ਤੂੰ ਲੇਡਾ ਇੱਧਰ ਕੀ ਚੋਬਰ ਯਾਰ ਜੀ ਯਾਰ ਬੇ ਓਏ, ਕੋਈ ਫਾਇਦਾ ਹੈ? ਹੋਰ ਜੀ, ਕੋਈ ਖਾਲੀ ਤੁਰਨ ਦਾ ਫਾਇਦਾ ਹੈ ਇੱਥੇ ਕੁਛ ਹੈ?
ਖੁੱਲੇ ਥਾਂ ਖਿੱਚਣੀ ਪੈਣੀ।
ਚੰਨੂ ਵਾਲਾ ਮੁੰਡਾ
ਕਿਹੜਾ ਬਈ ਹੈ? ਤੂੰ ਹੀ ਆ ਮੈਂ ਕਿਹੜਾ ਟੋਪੀ ਵਾਲਾ ਖੜਾ ਮੇਰੇ ਕੋਲੇ।
ਓਕੇ ਓਕੇ ਹੈ।
ਫਾਇਦਾ ਹੈ ਕੋਈ ਓਏ? ਫਾਇਦਾ ਹੈ ਖਾਲੀ ਤੁਰਨ ਦਾ ਇੱਥੇ?
ਉਹ ਕੁਛ ਓਏ
ਫੋਨ ਮੈਂ ਫ੍ਰੀ ਫੋਨ ਕੀ ਹਿਸਾਬ ਕਿਤਾਬ ਹੈ ਇਹ?
ਪਿੱਛੇ ਲੱਗਦਾ ਉਂਗਲ ਵਾਲਾ।
ਪਿੱਛੇ ਲਾਉਣ ਵਾਲਾ ਓਏ।
ਅੱਛਾ, ਮਗਰ ਫੋਨ ਕੋ ਤਾਂ ਇਹਦੇ ਨਾਲ ਨਹੀਂ ਵੱਜਦਾ। ਨਹੀਂ, ਕੋਈ ਫਾਇਦਾ ਨਹੀਂ। ਬਲਜੀਤ, ਕੋਈ ਹੈ ਤੁਕ ਵਾਲੀ ਗੱਲ?
ਹੈ ਯਾਰ ਨਹੀਂ, ਵੱਡੇ ਮੇਲੇ ਚੱਲੋ, ਇਹ ਤਾਂ ਛੋਟਾ।
ਹੈ ਕੋਈ ਤੁਕ ਵਾਲੀ ਗੱਲ? ਹੈ ਨਹੀਂ ਨਾ ਕੁਝ ਵੀ ਇੱਥੇ। ਉਹ ਇੱਕ ਤਾਂ ਲੈਣਾ ਉੱਥੇ ਹੀ ਫੇਰ ਮੁੜੇ ਹੁਣ ਤੁਸੀਂ ਗੇੜਾ ਖਾ ਕੇ।
ਇੱਕ ਸਟੋਰੀ ਪਾ ਦਈਏ ਵੀ ਉਹ ਮੇਲੇ 'ਚ ਨਾ।
ਨਹੀਂ, ਇੱਕ ਹੀ ਲੈਣਾ ਓਏ, ਉੱਥੋਂ ਜਾ ਕੇ ਫੇਰ ਮੁੜੇ ਆਉਣੇ। ਤਿੰਨ ਗੇੜ ਲਾ ਦੇ ਇੱਕ ਥਾਂ ਤੇ, ਉਹੀ ਕੁਝ ਮਿਲੂਗਾ।
ਬਾਬੇ ਮੇਲੇ ਤੇ ਆ ਤਾਂ ਗਏ,
ਪਰ ਫਾਇਦਾ ਨਹੀਂ।
ਹੁਣ ਉਹ ਪਹਿਲਾਂ ਵਾਲਾ ਸਕੂਨ ਨਹੀਂ ਰਿਹਾ ਮੇਲੇ 'ਚ ਹੈ। ਜੋ ਪਹਿਲਾਂ ਸਕੂਨ ਸੀ ਉਹ ਮੇਲੇ 'ਚ ਸਕੂਨ ਨਹੀਂ ਰਿਹਾ ਹੈ।
ਉਹ ਓਏ ਉਹਦੇ ਚੱਲ ਚੱਲ ਬੋਲੀ ਚੱਲ ਤੂੰ, ਮੈਂ ਨੀ ਭਕਾਈ ਮਾਰਦਾ।
ਨਹੀਂ ਨਹੀਂ,
ਕਿਤੇ ਉਹ ਪਹਿਲਾਂ ਕਿਤੇ ਗਾਲ ਕੱਢੇ ਕਿਤੇ।
ਇਹ ਯਾਰ ਦੋ ਲਾਈਨਾਂ ਉਹ ਮੁੜ ਕੇ ਉੱਥੇ ਹੀ ਫੇਰ ਆਏ ਨਾ, ਬਾਹਰ ਚਲ ਗਏ ਆਪਾਂ।
ਯੂ ਟਰਨ ਲਵਾਂਗੇ। ਐਲ ਮੋੜ ਦਮੜੀ ਕਿੱਧਰ ਗਿਆ?
ਓਏ ਗੋਲੀ ਗੋਲੀ ਗੋਲੀ, ਓਏ ਓਏ ਓਏ, ਐਲਮੋ
ਐਲ ਮੋੜ।
ਐਲ ਮੋੜ ਕਿਹੜਾ?
ਸਕੂਨ ਨਹੀਂ ਰਿਹਾ ਕਹਿੰਦੇ।
ਪੈਸਾ ਬਹੁਤ ਕਮਾਇਆ ਪਰ ਸਕੂਲ ਨਹੀਂ ਰਿਹਾ।
ਉਹ ਪਹਿਲਾਂ ਵਾਲਾ ਸਕੂਨ ਹੈ ਨਹੀਂਗਾ।
ਸਕੂਨ ਨਹੀਂ ਰਿਹਾ। ਲੋ ਵੀ ਚੱਲਾਂਗੇ ਮੁਕਤਸਰ ਮੇਲੇ ਤੇ। ਨਹੀਂ ਯਾਰ, ਕੋਈ ਸਵਾਦ ਵਾਲੀ ਗੱਲ ਹੈ ਨਹੀਂ ਹੈ ਓਏ।
ਓਏ ਮਿੰਦਰ ਕਹਿੰਦਾ ਓ ਗੁੱਡ ਜੂ। ਓਏ ਭਰਾਵਾ ਨਾਲ ਆ ਸੀ।
ਉਹ ਤੂੰ ਕਿੱਥੇ, ਤੈਨੂੰ ਆਪ ਭਾਲੀ ਨਹੀਂ ਸੀ ਭਰਾਵਾ।
ਤੂੰ ਤਾਂ ਬੈਠੀ ਫੋਲ।
ਬੈਡੀ ਓਏ, ਬੈਡੀ ਫੂਲ ਵੇਖ ਲੈ ਦੀ ਓਏ। ਔਰ ਫਿਰ ਕੀ ਹੈ? ਓ ਗੋਲੀ ਤੈਨੂੰ ਪਰਸ ਦਵਾਂ ਮੈਂ ਪਰਸ।
ਮੈਂ ਤਾਂ ਸ਼ੂਜ਼ ਪਾ ਉਹ ਨਾਲ ਲਿਖਿਆ ਜੱਟ ਦਾ ਵੇਖ।
ਓ ਲਵ ਲਵ ਲਿਖਿਆ ਹੈ।
ਕੀ ਲਿਖਿਆ? ਓਏ ਆ ਮਨਪ੍ਰੀਤ ਓਏ, ਓ ਮਨਪ੍ਰੀਤ ਓਏ, ਓਏ ਇਹਨੇ ਬਣਾਈ ਹੋਏ ਇਹਨੂੰ ਮੈਂ ਫੁੱਟ
ਪਰੇ ਹੋਇਆ ਯਾਰ ਤੂੰ। ਉਹ ਚੁੰਡੀ ਹੋਣੀ। ਉਹ ਲਵ ਲਿਖਿਆ ਭੈਣ, ਆ ਜਾ ਬਸ ਕਰ।
ਓਏ
ਉਹ ਬੀਬੀ ਲੈ ਕੇ ਦੇਣੇ ਨੇ।
ਨਾਂ ਲਿਖਿਆ ਮੇਰਾ।
ਮੈਂ ਕਹਾਂ ਦੱਸੀ ਨਾ, ਮੈਂ ਲਵ ਲਿਖਿਆ, ਮੰਨਦਾ ਨਹੀਂ ਮੇਰੀ ਗੱਲ ਕੀ।
ਚੰਦ ਚੋਂ ਨਿਕਲੇ ਤਾਰੇ, ਅੱਗੇ ਵਧ ਗਏ, ਬੋਤਲ ਲੈ ਅੱਗੇ ਵਧ ਗਏ, ਅੱਗੇ ਵਧ ਗਏ।
ਤੈਨੂੰ ਦਵਾਂ ਸਮਾਨ ਮੈਂ ਕਾਂਟੇ ਕਾਂਟੇ ਦਵਾਈ ਕਾਂਟੇ ਤੈਨੂੰ।
ਲੱਗੇ ਜੱਟੀ ਦੇ ਨਾਲ ਆ ਗਿਆ ਭੁਲੇਖੇ ਚ। ਖੇਮ ਗੱਲ ਉਂਗਲ ਪਾ ਮੈਂ
ਲੈ ਕੇ ਮੈਂ ਬਾਈ ਬਣ ਕੇ ਕਹਿੰਦਾ ਇਹਨੂੰ ਕਾਂਟੇ ਦਵਾਰਨੇ।
ਠੀਕ ਹੈ ਜੀ। ਹਲ
ਮੈਂ ਤਾਂ ਫਿਰ ਕੈਮਰਾ ਬੰਦ ਹੀ ਕਰ ਦੇ, ਅੱਗੇ ਪਿੱਛੇ ਚੱਲੀ ਜਾਂਦੇ।
ਚੱਲੀ ਜਾਂਦੇ ਵਿੱਚ ਹੀ, ਇਹ ਕਿਹੜਾ ਬੋਲਦੇ ਹੈਗੇ।
ਉਹ ਲੈ ਲਗੇ ਓਏ ਤੁਹਾਡੀ ਭਾਬੀ ਖਾਤਰ ਹੈਗੀ ਆ। ਹੈ ਨਹੀਂ ਬਸ ਫਿਰ। ਓਏ ਤੇਰੇ ਮੂੰਹੋਂ ਗੱਲ ਚੰਗੀ ਨੀ ਲੱਗੀ ਮੈਨੂੰ।
ਬਲਜੀਤ, ਕੀ ਹੋ ਗਿਆ? ਅੱਧਾ ਵੇ ਪਿਆ ਆਪਣਾ ਨਾ ਹੈ ਨਹੀਂ ਕੁਛ।
ਨਹੀਂ, ਹੈ ਨਹੀਂ ਸਵਾਦ ਜਿਹਾ ਯਾਰ।
ਫੁੱਦੂ ਜਿਹਾ ਕੰਮ ਹੈ ਜੋੜਨ ਨੂੰ।
ਚਲੋ ਘਰਾਂ ਨੂੰ।
ਹੋਰ ਬਾਈ ਹੈਪੀ ਜੀ?
ਠੀਕ ਆ ਬਾਈ, ਬਹੁਤ ਵਧੀਆ।
ਠੀਕ ਹੈ।
ਹੈਪੀ ਬਾਈ, ਹੋਰ? ਹਾਂ ਬਾਬਾ ਚੜ੍ਹਦੀ ਕਲਾ।
ਕਿ ਤੂੰ ਇਕੱਲਾ ਹੀ ਫਿਰਦਾ ਹੈ?
ਸੇਵਾ ਕਰਕੇ ਆਇਆ ਮੈਂ ਉਧਰੋਂ, ਬੱਠਲ ਭਰ ਕੇ ਮਿੱਟੀ ਕੱਢਦੇ ਸੀ ਨਾ, 2 ਘੰਟੇ ਲੱਗੇ ਪਏ ਨੂੰ।
ਚਲੋ ਚਲੋ, ਧੰਨਵਾਦ, ਸ਼ਾਬਾਸ਼, ਸਾਡੇ ਨਾਲ ਚੰਗਾ ਤੂੰ।
ਹੁਣ ਮੈਂ ਚੱਲ ਬਾਹਰ ਚੱਲ ਕੇ ਨਹਾ ਨੂੰ ਕੇ ਅੱਗੇ ਕੁੜਤਾ ਪਜਾਮਾ ਪਾ ਕੇ ਚੱਟਾ ਮੈਂ ਫੇਰ
ਠੀਕ ਹੈ, ਠੀਕ ਹੈ, ਓਕੇ ਰਿਪੋਰਟ ਹੈ। ਠੀਕ ਹੈ ਬਾਈ, ਤੂੰ ਮੁੜ ਕੇ ਤੇ ਚੱਲੇ। ਲੈ ਲੈ ਤੇਰੀ ਬਣਾਣੇ। ਠੀਕ ਹੈ, ਓਕੇ ਰਿਪੋਰਟ ਹੈ। ਆ ਨਿਰਮਲ ਮਾਨਾ ਵਾਲਾ ਬਾਈ।
ਬਹੁਤ ਤਗੜਾ ਇਹ।
ਠੀਕ ਹੈ, ਠੀਕ ਹੈ। ਹੋਰ ਕੋਈ ਹੈਗਾ ਬੰਦਾ ਦਿਖਾਉਣ ਵਾਲੇ ਤੇ ਕੋਈ ਆ ਬਾਹਰੋਂ
ਬੰਦੇ ਕਿੱਧਰ ਗਏ ਓਏ?
ਹੈ? ਇੱਧਰ ਗਏ ਹੋਣਗੇ, ਇੱਧਰ ਹੀ, ਇੱਧਰ ਗਏ ਚੋਬਰ। ਤੇ ਧੀਰੇ ਵੀਡੀਓ ਬਣਾਉਂਦੇ ਵੀ ਯਾਰ। ਆ ਵੀ ਸਾਡੇ ਬੰਦੇ ਹੁੰਦੇ ਆ ਕਿਸੇ ਟਾਈਮ, ਹੁਣ ਹੈ ਨਹੀਂ, ਵੈਸੇ ਹੈਗੇ ਆ, ਕਿਸੇ ਟਾਈਮ ਹੁੰਦੇ ਸੀ। ਇਹ ਹੈ ਧੀਰੇ ਝਾਕਦਾ ਨਹੀਂ, ਸੰਗ ਦੇ ਕਾ ਤੂੰ ਯਾਰ, ਬੰਦਿਆਂ ਨੂੰ ਖੜੋ ਕਾ ਯਾਰ। ਹੋਰ ਠੀਕ ਹੈ? ਹਾਲਿਆ ਪਿਆ, ਓਕੇ ਰਿਪੋਰਟ ਜਮਾ। ਚੱਲ ਚੰਗਾ ਫਿਰ, ਬਾਏ। ਕਿੱਧਰ ਗਏ ਉਹ?
ਆਇਆ
ਉਹ ਮੇਰਾ ਉੱਧਰ ਗਿਆ, ਉਹਦਾ ਉੱਧਰ ਗਿਆ, ਉੱਧਰ ਉੱਧਰ।
ਲੀਨੇ ਲੜਿਆ ਹੀ ਆਇਆ।
ਉਹ ਇੱਧਰ ਗਏ ਆ, ਉਹ ਚੌੜਨ ਇੱਧਰ ਗਿਆ, ਇੱਧਰ ਹੁਣ। ਚੱਲ ਚੱਲ ਚੱਲ। ਓਏ ਚਾਹ ਪੀਣ ਗਏ ਮਲਾ।
ਉਹ ਫੜਿਆ ਨਹੀਂ ਹੋਰ ਆ।
ਨਹੀਂ ਨਹੀਂ, ਚਾਹ ਪੀਣ ਗਿਆ ਕਿ ਚਾਹ ਪੀ ਕੇ ਮੈਂ ਚਾਹ ਪੀ ਕੇ
ਆਇਆ ਦੇਖਦੇ
ਮੈਨੂੰ ਲੱਗਦਾ ਕਿੱਧਰ ਗਏ ਯਾਰ? ਸੌਣਗੇ ਨਹੀਂ ਸੌਂਦੇ ਆਪਣਾ ਅੱਜ। ਫੋਨ ਲਾਵਾਂ ਨੂੰ ਮੈਂ? ਫੋਨ ਲਾਈ ਮਾੜਾ ਬਲਜੀਤ ਨੂੰ।
ਆ ਜਾਣਗੇ, ਆਇਆ।
ਚਲੋ ਬਾਬੇ, ਫੇਰ ਦਿਖਾਉਣਾ ਫਿਰ ਬੰਦੇ ਭਾਲ ਲਈਏ। ਚਲੋ ਬਣਾਊਗਾ। ਭੈਣ ਦੇਖੀ, ਫਰੀ ਦੀ ਚਾਹ ਤਾਂ ਮੇਰੇ ਮਾਰੀ ਜਾਂਦੇ ਜਮਾ। ਬਾਬੇ ਨੇ ਕਹਾ ਬਣਾਈ ਜੀ ਫਰੀ ਦੀ ਚਾਹ ਵੇਖ ਕੇ ਤੇ ਨਾ ਬਸ ਇਹਨੂੰ ਐ ਹੁੰਦਾ ਬਸ ਪੀ ਲਈਏ, ਲੱਕ ਲਈਏ ਕੁੱਤੇ ਵਾਂਗੂ।
ਓਏ ਲੈਟਰਿੰਗ ਕਿੱਧਰ ਨਾ ਰਹਿੰਦਾ ਰਹਿੰਦਾ।
ਹੈ
ਕਿਵੇਂ ਜਾਨਵਰ ਆਪਣਾ? ਠੀਕ ਆ।
ਬਲਜੀਤ, ਚਾਹ ਪਾਈ ਘੁੱਟ ਕੇ ਯਾਰ। ਬਲਜੀਤ, ਚਾਹ ਪਾਈ ਘੁੱਟ ਕੇ ਜਮਾ।
ਹਲ ਚਾਹ ਮੰਗੀ ਇਹਦਾ Video ਨੂੰ।
ਉਹ ਤੈਨੂੰ ਪਤਾ ਮੈਂ Video. ਕਿੱਧਰ ਗਏ ਬੰਦੇ ਆਪਣੇ? ਲੈ ਬਈ ਚਾਏ ਚਾਏ ਚਾਏ। ਚਲੋ ਫਿਰ ਕਰਦੇ ਹਾਂ। ਖੱਬੂ ਆ ਫਿਰਦਾ, ਇਹਨੂੰ ਕੁੱਟਣਾ, ਇਹਨੂੰ ਬਲੇਟਣਾ ਸੀਗਾ ਭੈਣ ਮੇਲੇ ਚ ਨੂੰ।
ਮੈਂ ਪਰਾਂ ਤੋਂ ਆਊਗਾ, ਭੱਜ ਕੇ ਮੇਰੀ Video ਬਣਾਈ ਚੰਗਾ।
ਭੱਜ ਕੇ ਕਿਤੇ ਟੱਕਰ ਨਾ ਮਾਰੀ ਕਿਸੇ ਦੇ। ਹਾਂ, ਹੋਰ ਉਹ Video ਹੈ।
ਹਾਏ ਹਾਏ, ਹੋਰ ਕਮਾੜਾ ਜੀ। ਉਹ ਪਰਾਂ ਤੋਂ ਮੈਂ ਉਹਦੇ ਖੜੂਗਾ ਤੇ Video ਬਣਾ ਦੇ ਭੈਣ ਦੀ।
ਤੂੰ ਐ ਕਰੀ ਉੱਥੋਂ ਨਾ, ਮੇਰੀ ਗੱਲ ਲੈ, ਤੈਨੂੰ ਮੈਂ ਦੱਸਦਾ,
ਬਣਾਈਏ ਯਾਰ ਬੈਕ
ਗੀਤ ਲਾਉਣਾ
ਜਦੋਂ ਉਧਰੋਂ ਆਏਗਾ ਉਧਰੋਂ ਚੀਕਾਂ ਮਾਰਦਾ ਸੀ ਤੂੰ ਓਏ, ਉਧਰੋਂ
ਬੈਕ ਜੇ ਤੇ ਨਾ ਬਣਾਈਏ ਸਾਰਿਆਂ ਦੀ।
ਚੀਕਾਂ ਮਾਰਦਾ ਈ।
ਚੀਕਾਂ।
ਨਹੀਂ, ਉਹ ਚੀਕਾਂ ਨਹੀਂ, ਬੈਕ ਜੇ ਤੋਂ ਨਾ ਬਣਾਈਏ ਤੁਰੇ ਜਾਂਦਿਆਂ ਦੀ।
ਨਹੀਂ ਨਹੀਂ, ਉਹ ਤਾਂ ਥੱਲੇ ਲੇਟ ਕੇ ਤੇ ਚੀਕਾਂ ਮਾਰਦਾ ਸੀ ਤੂੰ, ਤੇਰੀ Video ਬਹੁਤ ਤਕੜੀ ਬਣੂਗੀ।
ਇੱਕ ਜਣਾ ਬਣਾ ਵੀ ਐ ਚਾਰ ਪੰਜ ਜਣੇ ਤੁਰੇ ਆਪਣੇ ਤੁਰੇ ਜਾਈਏ।
ਸਾਈਡ ਸਾਈਡ ਲਾਉਣਾ ਉੱਥੇ ਜਾ ਕੇ, ਟੈਨਸ਼ਨ ਕੋ ਲੈਣਾ ਤੂੰ ਚਾਚਾ ਜੀ।
ਦੂਰੋਂ ਚੀਕਾਂ ਮਾਰਦਾ ਸੀ, ਹਾਏ ਬੀਬੀ ਮਾਰਤਾ ਐ ਕਹਿ ਕੇ ਆਈ।
ਓਏ ਐ ਕਰਦਾ ਸੀ ਭੱਜ ਤੋਂ ਮੈਂ ਯਾਰ ਤਾਂ ਮੇਰੇ ਨਾਲ ਦੇ।
ਹੈ ਆ ਖੇਸੀਆਂ ਖੂਸੀਆਂ ਵਾਲੇ ਫਿਰਦੇ ਆਪ ਹੀ।
ਟਿੱਕੀ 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 ਪਿੱਕੀ ਭੱਜ ਕੇ ਨੱਸ ਕੇ ਦੌੜ ਕੇ ਇੱਧਰ ਲਾਗੇ ਸੇਲ 20 20 ਰੁਪਏ, ਲਾਗੇ ਸੇਲ 20 ਰੁਪਏ, 20 ਰੁਪਏ, 30 ਰੁਪਏ, 30 ਰੁਪਏ,
20 ਰੁਪਏ, 30 ਰੁਪਏ ਦਾ ਸਮਾਨ ਸਾਰੇ ਹੀ ਨਹੀਂ ਤੇ ਇੱਕ ਵੀ ਚੀਜ਼ ਹੈ ਨਹੀਂ ਕਿ
20 ਰੁਪਏ, 20 ਰੁਪਏ, 30 ਰੁਪਏ, 30 ਰੁਪਏ।
ਚੀਜ਼ਾਂ ਵੀ ਉਹੋ ਜਿਹੀਆਂ 20 30 ਰੁਪਏ ਵਾਲੀਆਂ ਹੀ ਆ।
ਧੋਤੀ ਨਹੀਂ ਓਏ ਪਾਗਲਾ ਕੋਈ।
ਕਿਵੇਂ ਉਹ ਭੈਣਾ ਵਾਹਨ ਆਉਂਦੀ ਐ ਨਾਲ ਲੱਗ ਜਾ ਯਾਰ।
ਹਾਂ ਭੈਣ ਦੇ ਨਾਲ ਸੈਂਟਰ ਲੱਗਿਆ ਭੈਣ $3000 ਦਾ ਸੈਂਟਰ ਲੱਗਿਆ ਤੇ ਦੱਸ ਕੇ ਮਾੜਾ ਨਹੀਂ ਯਾਰ ਤੂੰ।
ਹਾਂ, ਉਹ ਛੋਟੇ ਲੈਵਲ ਦੀ ਸੋਚ ਆ। ਨਾ ਨਾ,
ਚਲੋ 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 ਹੋਰ ਜੀ
ਓਏ ਇਹਨੂੰ ਦਿਖਾ ਓਏ ਫੀਮ ਰੰਗੇ ਮੁੰਡੇ ਨੂੰ।
ਦਿਖਾਣੇ ਆ।
ਅੰਗੀ
ਚਲੋ ਵੀ ਓਏ
ਹਾਂ ਪਿਛਲੇ ਮੇਲੇ ਤੇ ਓਏ ਬੰਦ ਕਰ ਦੇ ਓਏ।
ਜਿੱਥੇ ਪਹਿਲੀ ਵਾਰ ਮਿਲੇ ਸੀ। ਬੰਦ ਬੂੰਦ ਵਾਲਾ ਕੰਮ ਕਿੱਥੇ ਆਪਣੇ ਕੋਲੇ?
ਇੱਧਰ ਬਣਾ
ਆਪਣਾ ਚੱਲਦਾ ਰਹਿੰਦਾ ਕੰਮ।
ਉਹ ਇਸ ਕੰਮ ਨੂੰ ਬਹੁਤ ਤੇਜ਼ ਆ
ਹਾਂ ਹੁਣ
ਹਾਂ ਹਾਂ ਚਲੋ।
ਉਹ।
ਆਏ ਲੈ ਜੀ ਬੋਲੇ ਸੋਹਣੇ ਹਾਲ।
ਨਹੀਂ ਨਹੀਂ, ਬਾਬਾ ਮਣੀ ਰਾਮ ਜੀ ਦੀ ਤੁਸੀਂ ਤਾਂ ਜੈ ਚੰਗਾ ਆਖੋਗੇ ਉੱਚੀ ਆਵਾਜ਼ ਦਿਓ।
ਓਏ ਫੈਜ ਹੀ ਲੈ ਲਓ ਫਿਰ ਫੈਜ। ਹਾਂ ਹਾਂ ਆਖਾਂਗੇ।
ਹਾਂ ਉੱਚੀ ਤੇ
ਪੱਤਾ ਵੱਡਾ ਹੋਵੇ। ਬਾਬਾ ਮਣੀ ਰਾਮ ਜੀ ਦੀ
ਜੈ
ਨਾ ਯਾਰ, ਤੇਰਾ ਪੱਤਾ ਛੋਟਾ ਸੀਗਾ।
ਪਤਾ ਮੈਨੂੰ ਮੈਂ ਕਿਹਾ
ਉਹ ਭਰਾਵਾ ਗੋਲੀ ਨੇ ਤੇ ਮੈਂ ਤਾਂ ਦੇਖਿਆ ਹੈ ਗੋਲੀ ਮੈਂ ਕਰੀ ਜਾਂਦੇ ਆ।
ਨਹੀਂ।
Video ਤਿਆਰੀ ਆ,
Video ਚੱਲੀ ਜਾਂਦੀ ਹੈ Video ਤਾਂ।
ਠੀਕ ਆ ਬਈ, ਵਧੀਆ। ਹੋਰ ਠੀਕ ਆ ਫਿਰ? ਡੇਲੀ ਦੇਣਾ ਨਵੇਂ ਮੈਂ ਤੇਰੇ। ਠੀਕ ਹੈ ਠੀਕ ਹੈ ਬਾਈ।
ਓਏ ਮੇਰੀ ਗੱਲ ਸੁਣ,
ਹਾਂ
ਹੋਰ ਕਾਟਾ ਜਾਣ
ਉੱਚੀ ਤੇ ਉਹ ਨਾਰਾ ਲਾ ਦੋ ਇੱਕ ਵਾਰੀ ਹੋਰ।
ਚਲੋ ਫਿਰ ਮਿਲਦੇ ਆ ਕੋਈ ਨਾ, ਮਾੜਾ ਘੁੰਮ ਫਿਰ ਅੱਗੇ। ਬਾਬੇ ਦੀ ਜੈ ਕਰ ਦੂਗੀ ਕਰਾਂ।
ਬੋਲ ਦੋ ਇੱਕ ਵਾਰੀ ਇੱਥੋਂ ਲਾ ਦੋ।
ਪਿੰਡ ਦਾ ਮੇਲਾ ਮਾਹੌਲ ਨਹੀਂ ਖਰਾਬ ਹੋਣ ਦੇਣਾ। ਨਾ ਜੀ ਨਾ।
ਮਾਹੌਲ ਨਹੀਂ ਖਰਾਬ ਹੁੰਦਾ, ਮਾਹੌਲ
ਲਾ ਦੇ ਇੱਕ ਹੋਰ ਲਾ ਦੇ।
ਓਏ
ਮਾਹੌਲ ਜਮਾ ਓਕੇ।
ਓਏ ਰੌਣਾ ਮੈਂ।
ਚੱਲ ਆ
ਬਾਬਾ ਮਣੀ ਰਾਮ ਜੀ ਦੀ ਵਾਹ ਬਈ ਵਾਹ।
ਜੈ। ਵਾਹ ਜੀ ਵਾਹ।
ਓਏ ਨਾਈ ਨੂੰ ਸਾਦੋ, ਨਾਈ ਨੂੰ ਚੜਾ ਕੇ ਲੈ ਕੇ ਅੱਗੇ ਹੋਣਾ।
ਨਾਈ ਕਿੱਥੇ ਹੈ? ਨਾਈ ਨੂੰ ਫੋਨ ਲਾ, ਨਾਈ ਨੂੰ ਫੋਨ ਲਾ, ਨਾਈ ਨੂੰ ਫੋਨ ਲਾ।
ਉਹ ਟੈਟੂ ਓਏ, ਟੈਟੂ ਸਪਾ ਕੇ ਓਏ, ਟੈਟੂ ਟੈਟੂ
ਸੁਖਵੀਰ ਇੱਕ ਕੰਮ ਕਿੱਧਰਲੇ ਪਾਸੇ, ਇੱਕ ਕੰਮ ਉਧਰਲੇ ਪਾਸੇ।
ਟੈਟੂ
ਸੁਖਵੀਰ ਹੋ ਇੱਕ ਕੰਮ ਉਧਰਲੇ ਪਾਸੇ, ਇੱਕ ਉਧਰਲੇ ਪਾਸੇ,
ਮੈਂ ਕਰਨਾ ਪਊਗਾ।
ਲੋ।
ਤੇ ਵਿਚਾਲੇ ਉਹ ਹੈਗੀ ਆ। ਠੀਕ ਆ।
ਜ਼ਰੂਰੀ ਕੰਮ ਕਰਕੇ ਆਏ ਬਾਗ ਦੇ ਡੱਕ ਕੇ ਸਮਾਨ ਦੇ।
ਥੋੜੀ ਬੋਲ ਵੀ ਮਾਂ ਦੀ ਲੱਕੜ
ਹਾਂ ਹਾਂ ਹਾਂ
ਨਹੀਂ ਨਹੀਂ, ਐ ਬੋਲੂਗਾ ਕੌਣ?
ਤੋਤੇ ਉਡਾ ਦਾਂਗੇ ਪਾਰਟੀ ਕੋਈ ਗੱਲ ਨਹੀਂ।
ਨਹੀਂ ਨਹੀਂ,
ਦੋ ਤੇ ਜਿਹੜਾ
ਫੇਰ ਘਟ ਕੇ ਦਮੜੀ ਕਿੱਥੇ ਆ?
ਪਿੰਡ ਦਾ
ਹੈ ਆ ਰਿਹਾ।
ਆ ਵੇਖ ਲੋ ਯਾਰ ਇਹਨੂੰ।
ਚੱਲ ਕੋਈ ਨੀ ਪੁੱਤ।
ਮੇਰਾ ਬਲੱਡ ਫੇਰ ਘਟ ਗਿਆ। ਜੱਸੀ ਦੇ ਲੁੱਕ ਦਿਖਾ ਇਧਰ ਜੱਸੀ ਲੁੱਕ ਹੀ ਆਉਂਦਾ।
ਆਰੇ ਮੁੰਡੇ ਦੇ ਵਾਲ ਬਣਾਇਆ ਮੈਂ ਦੇਖ ਮਣਾ
ਵਾਓ
ਵਾਹ ਵਾਹ ਸਿਰੇ ਲੱਗ ਜਮਾ।
ਖੜ ਜਾ ਖੜ ਜਾ ਖੜ ਜਾ
ਚਲੋ
ਖੜ ਜਾ ਖੜ ਜਾ ਓਏ, ਪਹਿਲਾਂ ਨਾ ਸਟੋਰੀਆਂ ਪੈ ਜਾਂਦੇ।
ਖੜ ਜਾ ਖੜ ਜਾ।
ਇੱਕ ਮਿੰਟ ਖੜ ਜਾ, ਇੱਕ ਮਿੰਟ ਰੁਕ ਜਾ।
ਸਟੋਰੀ ਪਈ ਨੇ 2 ਮਿੰਟ।
ਕਹਿੰਦਾ ਸਟੋਰੀਆਂ ਤੜਕਣ ਵੀ ਨਹੀਂ ਪੰਗਾ ਨਹੀਂ, ਪਤਾ ਨਹੀਂ ਕੀ ਹੋ ਗਿਆ ਯਾਰ।
ਯੈਸ ਸਰ।
ਸਾਰ ਵੇਖ
Video ਚੱਲੀ ਚੱਲੀ ਜਾਂਦੀ
ਫੋਨ ਲਾ ਲਾ ਇੱਕ ਮਿੰਟ, ਫੋਨ ਲਾ ਲਾ।
ਫੋਨ ਲਾਈ ਰੱਖਿਆ ਦੇਖ ਤਾਂ ਕਰਕੇ ਨਾ।
ਮਗਰੋਂ ਪਿੱਛੇ ਲੈ ਵੀ ਲਾ
ਖੜ ਜਾ, ਸਟੋਰੀ ਰੁਕ ਜਾ।
Video ਉਧਰ ਹੀ ਚੱਲੀ ਜਾਂਦੀ ਆ ਜੀ।
ਇੱਕ ਮਿੰਟ ਰੋਕ ਦੇ।
ਤੂੰ ਨਹੀਂ ਲਾਉਣਾ ਪੂਰਾ ਤਗੜਾ।
ਮਾਰ ਕੇ।
ਓਏ ਉਹ ਲੈ ਲਿਆ। ਸਾਰੇ ਬਾਬੇ ਵੇਲੇ ਚੱਕ ਲਾਉਣਾ ਆਪਾਂ।
ਬੋਲ ਬਾਬਾ ਮਨੀ ਰਾਮ ਕੀ ਜੈ! ਬੋਲ ਬਾਬਾ ਮਨੀ ਰਾਮ ਕੀ ਜੈ! ਬੋਲ ਬਾਬਾ ਮੰਗਲਦਾਸ ਕੀ ਜੈ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਵਾਹਿਗੁਰੂ ਜੀ ਕੀ ਫਤਿਹ। ਆ ਗਏ ਮਾਨਾਂ ਵਾਲੇ, ਕਹਿੰਦੇ ਰਹਿ ਗਏ।
ਹੋਰ ਦੀਪ ਜੀ,
ਅੱਜ ਮੈਚ ਬਹੁਤ ਤਗੜੇ ਖੇਡੇ ਜਾਣਗੇ।
ਖੇਡੇ ਜਾਣਗੇ। ਠੀਕ ਹੈ। ਹਾਂ, ਇਹ YouTube ਤੇ Video ਪਊਗੀ ਆਪਣੀ ਇਹ। ਹਾਂ, ਚੈਨਲ ਕੋਈ ਆਪਣਾ ਵੇਖ ਲਈ। ਮੇਰੇ ਨਾਂ ਤੇ Damanpreet Singh ਦੇ ਨਾਂ ਤੇ ਦੋ ਤਿੰਨ ਹਾਂ, ਭਰ ਦੂ, ਭਰ ਦੂ, ਕੋਈ ਨਹੀਂ, ਕੋਈ ਚੱਕਰ ਨਹੀਂ।
ਭਰ ਕੇ ਨਹੀਂ ਜਾਂਦਾ ਮੈਨੂੰ।
ਇੱਧਰ ਗਏ, ਆ ਜਾਓ ਇੱਧਰ ਇੱਕ ਮਿੰਟ। ਲਓ ਬਈ, ਜੈਕਾਰਾ ਵੀ ਲਾਤੇ, ਫੇਰ ਦਿਖਾਉਣੇ ਬਾਈ ਤੁਹਾਨੂੰ। ਸਹੀ ਹੈ।
ਫਿਰ
ਨਜ਼ਾਰਾ ਆ ਗਿਆ ਨਾ ਜਮਾ। ਆਹੀ ਭਾਲਦੇ ਸੀ ਗਾਉਂ ਦੇ।
ਲਾ ਵਿੱਚ ਫੁੱਟਬਾਲ ਵੀ ਦੱਬ ਗਏ।
ਹੈਂ?
ਉਹ ਫੁੱਟਬਾਲ ਵੀ ਦੱਬ ਗਏ ਵਿੱਚ।
ਹਾਂ, ਫੋਟੋਆਂ ਹੀ ਪਾਈ ਗਏ ਵਿੱਚ ਤੂੰ। ਹੋਰ ਭਿੰਦਰ ਜੀ, ਹੋਰ ਬਾਈ, ਹੋਰ ਉਸਤਾਦ ਜੀ।
ਬਿਮਾਰ ਤੋਂ ਪਹਿਲਾਂ ਠੰਡਾ ਹੁੰਦਾ ਕੁਝ ਨਹੀਂ ਪੀਂਦੇ ਜਾਂ ਵੀ ਜੂਗਾ ਮੈਂ।
ਉਹ ਵੀ ਮੇਲਾ ਛੱਡ ਕੇ ਮੁੰਡੇ ਆ ਗਏ, ਸ਼ਰਲਾ ਮਾਰਨ ਆ ਗਏ। ਆ ਜਾਓ, ਆ ਜਾਓ। ਆ ਗੋਲੀ ਗੋਲੀ ਨਹੀਂ, ਮੇਰੇ ਹਾਲੇ ਕੱਲੇ ਕੱਲੇ ਹੋ ਗਏ। ਆ ਜਾਓ ਮੁੰਡੇ, ਆ ਜਾਓ। ਇਹ ਖੜੇ ਤੇ ਲਓ ਬਈ, ਬਣਾਤੀ ਜਾ ਕੇ ਦੀ Video.
ਆਜੋ ਜੀ ਆਜੋ।
ਚੱਲ ਗਏ। ਛਪਰੀ ਗੈਂਗ ਕਿੱਥੇ ਆਪਣਾ?
ਛਪਰੀ ਗੈਂਗ ਨਾਲੋਂ ਅੱਡ ਹੋ ਗਏ।
ਅੱਡ ਹੋ ਗਏ ਤਾਂ ਹੀ Video ਬਣ ਗਈ, ਨਹੀਂ ਬਣਦੀ ਨਹੀਂ ਸੀ ਅੱਜ। ਇਹ ਤਾਂ ਮੈਨੂੰ ਪਤਾ ਸੀਗਾ, ਨਹੀਂ Video ਅੱਜ ਬਣਨੀ ਨਹੀਂ ਸੀ ਅੱਜ। ਚਲੋ ਚਲੋ ਚਲੋ, ਤੁਰਾ ਚੱਲ, ਮਤਲਬ ਹੈ ਨਹੀਂ ਛਪਰੀ ਗੈਂਗ।
ਰੋਕ ਦੀਜੀਏ ਮਹਾਰਾਜ ਜੀ।
ਰੋਕ ਦਿੰਨੇ, ਰੋਕ ਦਿੰਨੇ। ਠੀਕ ਹੈ, ਠੀਕ ਹੈ, ਓਕੇ ਰਿਪੋਰਟ ਜਮਾ। ਮੇਲਾ ਕਿਵੇਂ ਹੈ? ਠੀਕ ਹੈ, ਬਸ ਓਕੇ ਨਾ। ਆ ਭੂਤ ਦਾ ਕਿਹੜਾ ਓਏ?
ਇੱਥੇ ਹੀ ਫਿਰਦਾ ਓਏ, ਘਰੇ ਨਹੀਂ ਗਿਆ ਜੇ?
ਘਰੇ ਨਹੀਂ ਜਾਂਦਾ ਹੁੰਦਾ ਇਹ। ਲਓ ਵੀ ਮਿੱਤਰੋ, ਆ ਗਏ ਸੀ ਘਰੇ ਤੇ ਚਾਰ ਚਕਾਲੇ ਮਨਪ੍ਰੀਤ ਨਾਲ। ਬਹੁਤ ਚਿਰ ਉੱਥੇ ਰਹੇ ਪਏ, ਹੁਣ ਫੇਰ ਦਿਖਾਉਣ ਇੱਕ ਮਿੰਟ। ਹਾਂਜੀ, ਤੇ ਆ ਗਏ ਸੀ ਘਰੇ ਟਾਈਮ ਨਾਲ ਹੀ, ਹੁਣੀ ਆਏ ਆ, ਮਤਲਬ 4 4:30 ਵਜੇ ਆ ਗਏ ਸੀ ਅਸੀਂ। ਤੇ ਬਸ ਹੁਣ ਫਿਰ ਕੋਈ ਘਰੇ ਚੱਲਾਂ ਕਰਾਂ ਕੰਮ ਧੰਦਾ ਕੋਈ ਜਾ ਕੇ। ਤੇ ਉਹ ਕਿਹੜਾ ਕਿਹੜਾ ਬਾਹਰ ਗਏ? ਕੋਈ ਨਹੀਂ ਬਾਹਰ ਗਏ। ਚਲੋ ਕੋਈ ਨਹੀਂ, ਆਉਂਦੇ ਮਨਪ੍ਰੀਤ ਨੂੰ ਤੇ ਚਾਰ ਚੂਰ ਚਕਾ ਲਿਆ ਉਹਨਾਂ ਮੈਂ ਤੇ ਕਰਦੇ ਹੁਣ ਮੈਂ ਸ਼ੇਅਰ ਫਿਰ। ਲਓ ਬਈ, ਆ ਗਏ ਘਰੇ। ਇੱਕ ਮਿੰਟ, ਨਿੱਘਾ ਪਾਣੀ ਲੈ ਆਂਦਾ ਤੇ ਦਾਣੇ ਹੈ ਨਹੀਂ, ਪਾਣੀ ਊਂ ਤਾਂ ਪਿਆ ਵੈਸੇ ਤਾਂ। ਤੇ ਚੱਕ ਦਈਏ ਪ੍ਰੋਜੈਕਟ, ਚੱਕ ਦਈਏ, ਚੱਕ ਦਈਏ।
ਦਾਣੇ ਦੂਣੇ ਪਾ ਦਈਏ ਇਹਨਾਂ ਨੂੰ। ਉਹ ਕਿੱਧਰ ਹੋ ਗਿਆ ਫੋਕਸ ਆਊਟ ਜਾ ਕੇ ਹੋ ਗਿਆ ਸੀ। ਦਾਣੇ ਪਾ ਦਈਏ, ਨਿੱਘਾ ਪਾਣੀ ਪਾ ਦਈਏ ਇਹਨਾਂ ਨੂੰ। ਚੱਕ ਬਈ, ਆ ਜਾਓ, ਕੀ ਕਰਦੇ ਹੋ? ਲਓ, ਇਹ ਕਿੱਧਰ, ਇੱਕ ਮਿੰਟ, ਫੋਕਸ ਆਊਟ ਹੋ ਜਾਂਦਾ। ਹਾਂਜੀ, ਕਿਵੇਂ, ਠੀਕ ਠਾਕ ਆ ਮੁੰਡਿਓ? ਠੀਕ ਆ ਓਏ। ਲਿਆਉਣੇ ਤੇਰੇ ਵਾਸਤੇ ਗੁੱਡੀ ਭਾਲ ਕੇ ਇੱਕ। ਚਲੋ ਵੀ ਦਾਣੇ ਦੂਣੇ ਨੂੰ ਪਾ ਦਈਏ ਕੇਰਾਂ, ਤੇ ਨਾਲੇ ਪਾਣੀ ਪਿਆ, ਪਾਣੀ ਬਾਲ ਦਈਏ, ਪਾ ਦਈਏ ਨਿੱਘਾ ਪਾਣੀ। ਦਾਣੇ ਪਾ ਦਈਏ ਇਹਨਾਂ ਨੂੰ। ਦਾਣੇ ਪਾ ਲਈਏ ਪਹਿਲਾਂ ਅੰਦਰੋਂ ਥੋੜ੍ਹੀ ਕਣਕ। ਕਈ ਵਾਰ ਤਾਂ ਮੈਂ ਕਣਕ ਪਾਉਂਦਾ ਹੀ ਨਹੀਂ ਬਈ, ਠੀਕ ਹੈ, ਕੱਲੀ ਮਤਲਬ ਬਾਜਰਾ ਤੇ ਮੱਕੀ ਪਾ ਦਿੰਦਾ ਮੈਂ। ਤੇ ਅੱਜ ਮੈਂ ਥੋੜ੍ਹੀ ਵਿੱਚ ਕਣਕ ਪਾ ਲੈਂਦੇ ਥੋੜ੍ਹੀ, ਨਾ ਮਾਤਰ ਜੀ ਥੋੜ੍ਹੀ ਪਾਉਣਾ, ਚਲੋ ਮਾੜੀ ਜਿਹੀ ਕਣਕ ਦਾ ਕਿ ਹੋਰ ਪਾ ਲਈਏ, ਬਹੁਤ ਹੈ। ਰੇਤਾ ਵੇਖ ਨਿਕਲਦਾ, ਨਿਕਲਦਾ ਰੇਤਾ ਉੱਡਦਾ ਕਿਵੇਂ। ਲਓ ਬਈ, ਕਣਕ ਵੀ ਪਾ ਲਈ, ਕਣਕ ਪਾ ਲਈ ਤੇ ਹੁਣ ਪਾ ਲਈਏ ਇਹ ਚ ਮੱਕੀ। ਮੱਕੀ ਪਾ ਲਈਏ, ਮੱਕੀ ਪਾ ਲਈ ਤੇ ਬਾਜਰਾ, ਬਾਜਰਾ ਪਾ ਲਿਆ। ऐसे इसको मिक्स करना है अच्छे से। मिक्स करने के बाद इसको ऐसे उठाएं, पहले इसको ऊपर करें, फिर इसको ओपन करें। अरे उंगल लड़के बच्चे, फिर इसको ओपन करना है। ओपन करने के बाद इसको यहाँ पर डाल दें। आ जाओ, आ जाओ, आ जाओ, आ जाओ, आ जाओ। ਠੰਡਾ ਪਾਣੀ ਕੱਢ ਦਈਏ ਬਾਹਰ, ਹੈ ਨਾ ਵਾਲਾ ਠੰਡਾ ਪਾਣੀ ਕੱਢ ਦਈਏ ਬਾਹਰ। ਚਲੋ, ਆਹ ਨੂੰ ਧੋ ਲਿਆਵਾਂ, ਤੁਹਾਨੂੰ ਫੇਰ ਦਿਖਾਉਣਾ ਮੈਂ। ਹਾਂਜੀ, ਧੋ ਲਿਆਂਦਾ ਤੇ ਇਹਨਾਂ ਨੂੰ ਪਾ ਦਈਏ ਪਾਣੀ, ਠੀਕ ਹੈ, ਨਿੱਘਾ। ਆ ਜਾਓ, ਆ ਜਾਓ, ਆ ਜਾਓ। ਨਿੱਘਾ ਪਾਣੀ ਪਾਉਣਾ ਚਾਹੀਦਾ, ਠੰਡ ਹੈਗੀ ਹੈ ਬਹੁਤ ਜ਼ਿਆਦਾ, ਠੰਡਾ ਪਾਣੀ ਨਹੀਂ ਪੀਂਦੇ ਇਹ। ਤੇ ਮੈਂ ਦਾਣੇ ਖਾਣ ਲੱਗ ਗਏ ਹੁਣ, ਜੇ ਆਪਾਂ ਇਹਨੂੰ ਹਨੇਰਾ ਕਰਿਆ, ਇਹਨਾਂ ਨੇ ਦਾਣੇ ਨਹੀਂ ਖਾਣੇ। ਦਾਣੇ ਦੂਣੇ ਖਾ ਲੈਣ ਦਿਓ ਤੇ ਕੱਲਾ ਕੇਰਾਂ ਹਲਾ ਚੱਲਦੇ ਨੂੰ ਐ। ਕੇਰਾਂ ਦਾਣੇ ਖਾ ਲੈਣਗੇ, ਠੀਕ ਹੈ। ਹਾਂ, ਕੇਰਾਂ ਦਾਣੇ ਖਾ ਲੈਣਗੇ ਵਧੀਆ। ਤੇ ਫਿਰ ਇਹਨੂੰ ਆ ਕੇ ਆਪਾਂ ਨਾ ਫੇਰ ਲੌਕ ਲੂਕ ਲਾ ਦਿਆਂਗੇ ਤੇ ਚਾਨਣ ਪੈ ਜਾਣ ਅੰਦਰ, ਦਾਣੇ ਖਾ ਲੈਣਗੇ ਵਿਚਾਰੇ। ਤੇ ਤੁਹਾਨੂੰ ਫੇਰ ਦਿਖਾਉਣੇ, ਠੀਕ ਹੈ, ਸ਼ੇਅਰ ਤੁਹਾਡੇ ਨਾਲ ਫੇਰ ਕਰ ਦੇਣੀ। ਲਓ ਬਈ, ਦਾਣੇ ਦੂਣੇ ਖਾ ਕੇ, ਪੀ ਕੇ, ਪਾਣੀ ਚੜ੍ਹ ਕੇ ਸਾਰੇ ਤਾਂ ਕਰ ਦਈਏ ਸੈੱਟ ਇਹਨਾਂ ਨੂੰ, ਫੇਰ ਦਿਖਾਉਣੇ ਤੁਹਾਨੂੰ। ਹਾਂਜੀ ਮਿੱਤਰੋ, ਤੇ ਮੈਂ ਕਿਹਾ ਕਰ ਦਈਏ ਵਲੌਗ ਦੀ ਐਂਡਿੰਗ। ਤੇ ਵਲੌਗ ਦੀ ਐਂਡਿੰਗ 'ਚ ਇਹੀ ਹੈ, ਤੇ ਅੱਜ ਸੀਗਾ ਆਪਣੇ ਪਿੰਡ ਮੇਲਾ, ਜਿਵੇਂ ਤੁਸੀਂ ਵੇਖ ਚੁੱਕੇ ਹੋ। ਠੀਕ ਠਾਕ ਸੀ, ਵਧੀਆ ਕੰਮ ਸੀ, ਓਕੇ ਰਿਪੋਰਟ ਸੀਗੀ। ਤੇ ਬਸ ਇੰਨਾ ਹੀ ਕਹਿਣਾ ਸੀ ਆਪਾਂ ਤਾਂ। ਤੇ ਕੱਲ੍ਹ ਨੂੰ ਚੱਲਦੇ ਆ ਮੇਰੇ ਹਿਸਾਬ ਨਾਲ ਆਪਾਂ ਮੁਕਤਸਰ ਵਾਲੇ ਮੇਲੇ ਤੇ, 100 ਚੋਂ 90% ਵੀ ਉੱਥੇ ਆਪਾਂ ਚੱਲਣਾ ਹੈਗਾ। ਤੇ ਬਸ ਬੰਦੇ ਉਹੀ ਆਪਣੇ ਰੋਜ਼ ਵਾਲੇ ਬੰਦੇ ਹੀ ਆ, ਗੱਡੀ ਲੈ ਚੱਲਾਂਗੇ, ਚੱਲ ਆਵਾਂਗੇ ਉੱਥੇ ਵੀ। ਤੇ ਹੋ ਸਕਦਾ ਤੁਹਾਨੂੰ ਮੁਕਤਸਰ ਵਾਲਾ ਮੇਲਾ ਦਿਖਾਈਏ, ਉੱਥੇ ਉਦੋਂ ਚੰਗੀਆਂ ਚੀਜ਼ਾਂ ਹੋਣਗੀਆਂ ਵੇਖਣ ਨੂੰ। ਤੇ ਬਸ ਓਕੇ ਰਿਪੋਰਟ ਸੀਗੀ। ਤੇ ਬਾਕੀ ਇੱਥੇ ਪਿੰਡ ਵਾਲੇ ਮੇਲੇ 'ਚ ਮਗਰੋਂ ਲੜਾਈ ਲੜੂਈ ਵੀ ਹੋਈ ਗਈ ਹੈਗੀ। ਬਸ ਠੀਕ ਹੈ, ਜਿਵੇਂ ਮਤਲਬ ਐਂਡਿੰਗ ਕਰਦੇ ਵਲੌਗ ਦੀ ਯਾਰ, ਬਸ ਹੁਣ ਕੋਈ ਜ਼ਿਆਦਾ ਖਾਸ ਗੱਲ ਤਾਂ ਹੈ ਨਹੀਂ, ਠੀਕ ਹੈ। ਆਪਾਂ ਆਖੀਏ ਵੀ ਓਡੀ ਖਾਸ ਗੱਲ ਹੋਊਗੀ। ਤੇ ਚਲੋ ਵੀ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ Video ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਦੱਬ ਕੇ। ਬਾਏ ਬਾਏ ਸਾਰੇ ਵੀਰਾਂ ਨੂੰ ਤੇ ਰੱਬ ਰਾਖਾ, ਸਾਰੇ ਵੀਰਾਂ ਦਾ ਧਿਆਨ ਰੱਖਿਓ।